ਥੱਕ ਗਈ, ਮਸਾਂ ਜਾ ਕੇ ਆਈ ਹਾਂ। ਗੁਰਦੁਆਰਾ ਕਿਹੜਾ ਨੇੜੇ ਹੈਗਾ, ਜਾਇਆ ਹੀ ਨਹੀਂ ਜਾਂਦਾ, ਕੀ ਕਰੀਏ। ਮਸਾਂ ਬਹਿ ਬਹਿ ਕੇ ਜਾ ਕੇ ਆਈ ਹਾਂ। ਹੋਰ ਕੀ ਕਰਾਂ, ਦਮ ਗਈ ਮੇਰੇ, ਜਮੇ ਥੱਕ ਗਈ, ਜਮੇ ਨਹੀਂ ਤੁਰਿਆ ਜਾਂਦਾ ਹੁਣ ਤਾਂ।
ਜਾਏ ਬੇਬੇ ਗੁਰਦੁਆਰੇ?
ਹਾਂ, ਜਾਇਆ ਹੀ ਭਾਈ।
ਚੱਲ ਹੋਰ ਪਾਣੀ ਪੂਣੀ ਲਿਆਵਾਂ?
ਨਾ ਬਸ, ਪਾਣੀ ਤਾਂ ਮੈਂ ਪੀ ਕੇ ਆਈ ਹਾਂ, ਕਈ ਥਾਈਂ ਬੈਠ ਬੈਠ ਕੇ ਆਈ ਹਾਂ, ਮੈਥੋਂ ਕਿਹੜਾ ਤੁਰਿਆ ਜਾਂਦਾ ਹੈ।
ਅੱਛਾ, ਚੱਲ ਕੋਈ ਨਾ, ਫਿਰ ਮੈਂ ਤਾਂ ਝਾੜੂ ਮਾਰਦੀ ਆ।
ਹਾਂ, ਮਾਰ ਲੈ। ਲੈ ਮੈਡਮ ਝਾੜੂ ਮਾਰੀ ਜਾਂਦੀ ਹੈ, ਵਿੱਚ ਚੜਾਂ ਜਾ ਕੇ। ਹੁਣ ਦੇਖਾਂ ਵੀ ਕੀ ਕਰਦੀ ਹੈ। ਟਾਈਮ ਹੈ ਕੋਈ ਝਾੜੂ ਮਾਰਨ ਦਾ? ਦੇਖ ਲੈ ਹੁਣ ਕੂਚੀ ਚੱਕ ਲਈ, ਵਿੱਚ ਚੜਦੀ ਆ ਜਾ ਕੇ।
ਬੇਬੇ ਆ ਕੀ ਕਰੀ ਜਾਂਦੀ ਆ? ਹੁਣ ਝਾੜੂ ਮਾਰਿਆ ਸੀ ਮੈਂ।
ਫੇਰ ਕੀ ਹੋ ਗਿਆ ਜੇ ਝਾੜੂ ਮਾਰਿਆ ਸੀ? ਰੋਟੀ ਖਾਧੀ ਸੀ, ਭੋਰਾ ਗੁੜ ਦਾ ਲਿਆ ਸੀ, ਗੁੜ ਡੁੱਲਿਆ ਮਾੜਾ ਜਿਹਾ।
ਪੋਰੇ ਕੋ ਡੁੱਲਿਆ ਕਿੱਡੇ ਰਿਹਾ ਗੁੜ ਦਾ ਦੇਖੀ।
ਫੇਰ ਕੀ ਹੋ ਗਿਆ? ਤੂੰ ਤਾਂ ਹੀ ਕਰੀ ਜਾਨੀ ਐ, ਬਾਹਲਾ ਨਾ ਬੋਲਿਆ ਕਰ, ਮੂੰਹ ਤੇ ਮਾਰੂ ਥਾਪੜਾ।
ਲੈ ਮੈਂ ਕੀ ਆਖਿਆ ਬੇਬੇ ਤੈਨੂੰ?
ਹਾਂ,
ਆਈ ਆਖਿਆ ਵੀ ਗੁੜ ਡੋਲ ਗਈ ਤੂੰ।
ਕਾਹ ਬਾਈ ਬੋਲਣ ਲੱਗ ਗਈ। ਲੈ ਫੇਰ ਕੀ ਹੋ ਗਿਆ ਜੇ ਭੋਰਾ ਗੁੜ ਦਾ ਡੁੱਲ ਗਿਆ ਤਾਂ?
ਲੈ ਦੱਸ।
ਹੱਦ ਕਰਦੀ ਐ। ਹੈਂ,
ਲੈ ਬੇਬੇ ਦਾ ਵੀ ਸਰੇ ਹੀ ਪਿਆ। ਮੈਂ ਦੱਸ ਬੇਬੇ ਨੂੰ ਕੀ ਆਖਿਆ? ਮੈਂ ਤਾਂ ਇਹ ਆਖਿਆ ਭੋਰਾ ਗੁੜ ਦਾ ਡੁੱਲ ਗਿਆ।
ਫਿਰ ਸਰਿਆ ਪਿਆ ਇਹ ਕੀ ਗੱਲ ਐ? ਫਿਰ ਉਹੀ ਗੱਲ ਵੀ ਤੂੰ ਬੜਾ ਬੋਲਣ ਲੱਗ ਗਈ ਭਾਈ।
ਚੱਲ ਕੋਈ ਨਾ ਬੇਬੇ।
ਹਾਂ,
ਚੱਲ ਮੈਂ ਤਾਂ ਆ ਭਾਂਡੇ ਧੋਵਾਂ। ਲੈ ਭਾਂਡੇ ਧੋ ਲਾ, ਸਾਗ ਧਰਿਆ ਪਿਆ ਰਿੱਝਣਾ, ਰਿੱਝ ਜੂਗਾ ਹੁਣ ਹੀ, ਜਦੋਂ ਰੋਟੀ ਖਾਵਾਂਗੇ। ਪਤਾ ਨਹੀਂ ਹੁਣ ਅੰਦਰ।
ਮੈਂ ਦੇਖਾਂ ਕੀ ਕਰਦੀ ਐ, ਕੋਈ ਕਰਦੀ ਐ ਡੱਕਾ ਕਿ ਕਰਦੀ ਨਹੀਂ ਹੈਗੀ। ਹੈਂ? ਸਿਮਰ, ਆ ਕੀ ਕਰੀ ਜਾਨੀ ਐ?
ਬੇਬੇ ਭਾਂਡੇ ਮਾਂਜੀ ਜਾਂਦੀ ਆ।
ਆਏ ਮਾਂਜਦੇ ਹੁੰਦੇ ਆ ਭਾਂਡੇ?
ਕੀ ਹੋਇਆ ਭਾਂਡਿਆਂ ਨੂੰ?
ਆ ਮਣ ਮਣ ਤਾਂ ਇਹਦੇ ਚ ਸਰਫ ਪਈ ਆ, ਸਾਬਣ ਪਈ ਆ।
ਕਿੱਥੇ ਆ ਬੇਬੇ? ਲੈ ਸਰਫ ਹੈਗਾ
ਆ ਵੇਖ, ਚੱਜ ਨਾਲ ਮਾਂਜ ਲਿਆ ਕਰ।
ਜਿਹਦੇ ਨਾਲ ਤਾਂ ਮਾਂਜੀ ਨੇ ਉਹ ਕਰੀ ਜਾਂਦੀ ਬੇਬੇ ਤੂੰ ਤਾਂ।
ਉਹੀ ਕਿਉਂ ਕਰੀ ਜਾਨੀ ਐ? ਮੂੰਹ ਤੇ ਮਾਰੂ ਥਾਪੜਾ।
ਲੈ ਮੈਂ ਤੈਨੂੰ ਕੀ ਆਖਿਆ ਬੇਬੇ?
ਹਾਂ,
ਗੱਲ ਗੱਲ ਤੇ ਥਾਪੜਾ ਥਾਪੜਾ ਕਹਿ ਦਿੰਦੀ ਆ ਤੂੰ ਤਾਂ।
ਤੇ ਹੋਰ ਕੀ ਕਰਾਂ ਹੁਣ? ਚੱਜ ਨਾਲ ਕੋਈ ਕੰਮ, ਢੰਗ ਨਾਲ ਕੋਈ ਕੰਮ ਵੀ ਕਰ ਲਿਆ ਕਰ।
ਲੈ ਦੱਸ, ਢੰਗ ਨਾਲ ਤੁਹਾਨੂੰ ਕਰੀ ਜਾਂਦੀ ਹੈਗੀ।
ਕਰੀ ਜਾਂਦੀ ਆ ਢੰਗ ਨਾਲ ਕੋਈ ਕੰਮ ਨਹੀਂ ਇਹ ਢੰਗ ਨਾਲ ਕਰਦੀ, ਲਹੂ ਪੀ ਲਿਆ ਇਹਨੇ ਤਾਂ।
ਉਹੀ ਬੋਲੀ ਜਾਂਦੀ ਬੇਬੇ, ਆਪ ਨੇ ਤਾਂ ਕੁਛ ਕਰਨਾ ਨੀਗਾ, ਉਹਦੇ ਗੇੜੇ ਦੇ ਆਊ, ਉਹਦੇ ਗੇੜੇ ਦੇ ਆਊ। ਜੇ ਹੁਣ ਕਰਨ ਲੱਗ ਜੇ ਤਾਂ ਕਰਨ ਲੱਗ ਜਾਂਦੀ ਹੈ, ਫਿਰ ਉਹਨਾਂ ਹੱਥ ਨੇ ਉਹਨਾਂ ਇੱਧਰ ਲੱਗ ਜਾਂਦੀ ਹੈ ਕਰਨ। ਫਿਰ ਕਹਿੰਦੇ, ਫਿਰ ਅਗਲਾ ਕਹਿੰਦਾ ਕਲੇਸ਼ ਪਾਉਂਦੇ। ਚੱਲ ਮਰਜ਼ੀ ਹੈ ਬੇਬੇ ਦੀ।
ਲੈ ਮੰਨੂ ਦੀ ਜਾ ਕੇ ਆਵਾਂ। ਚੱਲ ਭਾਂਡੇ ਤਾਂ ਧੋ ਤੇ, ਮੈਂ ਤੇਰੀ ਮਾਸੀ ਕੇ ਜਾਇਆ ਮੈਂ ਪਾਲਾਂ ਕੇ ਹੈ, ਕੰਮ ਸੀ ਮੈਨੂੰ।
ਜਾ ਮੰਮੀ, ਜਾ ਜਾ, ਕੋਈ ਨਾ ਬੇਬੇ,
ਤੇ ਆਹ ਮਾੜਾ ਸਾਗ ਦੇਖ ਲਈ ਰਿੱਝ ਗਿਆ ਕਿ ਨਾ, ਕਿਤੇ ਮਾਂ ਨਾਲ ਉਹੀ ਗੱਲ ਵੀ ਉਹ ਹੋ ਜੇ ਬੇਫਿਕਰੀ ਤੇ ਇਹ ਰਿੱਝੇ ਹੀ ਨਾ, ਬਣ ਜੇ ਬੱਕਲ ਕੱਤਾ।
ਕੋਈ ਨੀ, ਦੇਖ ਲੂੰਗੀ ਜਾ। ਕੋਈ ਨਾ, ਕੋਈ ਨਾ, ਕੋਈ ਨਾ, ਦੇਖ ਲੂੰਗੀ।
ਦੇਖ ਲਈ, ਕੋਈ ਕਰ ਲਿਆ ਕਰ ਕੰਮ।
ਚੰਗਾ ਲੈ ਦੱਸ। ਦੇਖ ਲਾ ਰਿੱਝ ਗਿਆ ਉਹ। ਅੱਜ ਤਾਂ ਪਿਆ ਪਾਣੀ, ਫੇਰ ਪਾ ਦੂੰਗੀ ਬਾਅਦ ਚ। ਲੱਕੜ ਗਾਂਹ ਕਰ ਦਿੰਨੀ ਹੈਗੀ, ਰਿੱਝ ਜੂਗਾ ਹੌਲੀ ਹੌਲੀ। ਚੱਲ 10 ਮਿੰਟ ਪੈਣੀ ਆ ਮੈਂ ਤਾਂ, ਸਿਰ ਦੁਖੀ ਜਾਂਦਾ ਗਾ। ਪੈ ਜਾ 10 ਮਿੰਟ। ਮੈਂ ਬੇਬੇ ਨਾਲ ਆ ਜੇ ਫਿਰ ਲੜੂਗੀ ਆ ਕੇ, ਆਖੂਗੀ ਤੈਨੂੰ ਸਾਗ ਨੂੰ ਆਖਿਆ ਸੀ, ਪਈਆਂ ਮੋਜ ਨਾਲ। ਚੱਲ ਕੋਈ ਨਾ, ਕਹਿ ਦੂੰਗੀ ਬੇਬੇ ਸਿਰ ਦੁਖੀ ਜਾਂਦਾ ਸੀਗਾ। ਚੱਲ ਨੀ ਭੈਣੇ, ਸਾਰਾ ਦਿਨ ਨੀ ਨਿਬੜਦਾ, ਕੀ ਕਰਾਂ।
ਲੈ ਦੇਖਾਂ ਮਹਾਰਾਣੀ ਕੀ ਕਰਦੀ ਐ। ਕਰਨਾ ਕੀ ਹੈ, ਡਰ ਨਹੀਂ ਭਾਉਂਦੀ, ਬਸ ਜਦੋਂ ਬਾਹਰ ਟੱਪ ਜਾ ਉਦੋਂ ਤਾਂ ਫਿਰ ਪੈ ਜਾਂਦੀ ਐ। ਪੈ ਗਈ ਹੋਊਗੀ। ਲੈ, ਦੇਖਾਂ ਕੀ ਕਰਦੀ ਐ। ਲੈ ਕਰਨਾ ਕੀ ਸੀ, ਆਹ ਪਈ ਐ ਮੌਜ ਨਾਲ ਮਹਾਰਾਣੀ। ਕੁੜ ਕੀ ਗੱਲ ਸਿਮਰ ਪੈ ਗਈ ਨਾ? ਕੀ ਗੱਲ ਪੈ ਗਈ?
ਬੇਬੇ ਸਿਰ ਜਦ ਦੁਖੀ ਜਾਂਦਾ ਸੀ ਮੇਰਾ, ਮੈਂ ਕਿਹਾ ਚੱਲ 10 ਮਿੰਟ ਪੈ ਜਾ। ਆਏ
ਸਿਰ ਦੁਖੀ ਜਾਂਦਾ ਸੀ ਤੇਰਾ ਮਹਾਰਾਣੀ ਦਾ। ਕੋਈ ਕਰ ਲਿਆ ਕਰ ਕੰਮ। ਉਹ ਤੜਕੇ ਦੇ ਕੱਪੜੇ ਧੋਤੇ ਨੇ, ਉਹਨਾਂ ਨੂੰ ਲਾਹ ਕੇ ਤੈਅ ਕਰ ਦਿੰਦੀ।
ਕਰ ਦਿੰਨੀ ਆ, ਕੋਈ ਨਾ।
ਕਰ ਦਿੰਨੀ ਆ। ਸਾਗ ਦਾ ਤਾਂ ਧੂੰਆਂ ਨਿਕਲ ਗਿਆ, ਮੌਜ ਨਾਲ ਲਿਟ ਗਈ ਇੱਥੇ।
ਨਹੀਂ ਲਿਖਿਆ, ਦੇਖ ਕੇ ਆਈ ਆ ਮੈਂ, ਹੁਣ ਤਾਂ ਦੇਖਿਆਗਾ।
ਹੈ ਦੇਖ ਕੇ ਕਿੱਥੋਂ ਆਈ ਆ? ਕੋਈ ਢੰਗ ਨਾਲ ਕੰਮ ਕਰ ਲਿਆ ਕਰ ਵੀਰ। ਆਮਨੇ ਨੂੰ ਆ ਜਾਂਦੇ ਫਿਰ ਦੱਸਣਾ ਹੀ ਪਊਗਾ। ਮੈਂ ਤਾਂ ਆਖਦੀ ਸੀ ਚੱਲ ਕਾਂ ਨੂੰ ਥੱਕਿਆ ਆਉਂਦਾ ਜਵਾਕ, ਕਾਹਨੂੰ ਕਲੇਸ਼ ਪਾਉਣਾ ਹੈਗਾ।
ਨਹੀਂ ਨਹੀਂ,
ਫਿਰ ਐ ਨਹੀਂ ਤੂੰ ਲੋਟ ਆਉਂਦੀ ਫੇ ਹੈਗੀ।
ਚੱਲ ਕੋਈ ਨਾ ਬੇਬੇ, ਨਾ ਬੋਲ।
ਹੈ।
ਚੱਲ ਊਂ ਬੋਲੀ ਜਾਂਦੀ ਆ ਬੇਬੇ ਲੈ, ਆਪ ਤਾਂ ਉਹਨਾਂ ਦੇ ਗੇੜੇ ਦਿੰਦੀ ਤੁਰੀ ਫਿਰੂ। ਜੇ 10 ਮਿੰਟ ਪੈ ਗਈ ਕੀ ਲੋੜਾ ਆ ਗਿਆ ਦੱਸ। ਊਂ ਕਰੀ ਜਾਂਦੀ ਰਹਿੰਦੀ ਆ ਬੇਬੇ ਤਾਂ ਸਾਰਾ ਦਿਨ।
ਲੈ, ਲੀੜੇ ਲੀੜੇ ਹੋਏ ਸੀ, ਪਹਿਲਾਂ ਧੋ ਫਿਰ ਲਾਹੋ ਇਹਨਾਂ ਨੂੰ। ਨਾ ਤੈਅ ਵੀ ਕਰ ਹੀ ਦੇਵਾਂ। ਕੀ ਕਰਾਂ ਦੱਸ, ਬੇਬੇ ਤਾਂ ਜਮਾ ਨਹੀਂ ਦੇਖਦੀ, ਬੋਲਣ ਲੱਗੀ। ਚਲੋ ਤੈਅ ਕਰ ਲੈਣੀ ਆ, ਹੋਰ ਕੀ। ਹੁਣ ਪਤਾ ਨਹੀਂ ਕਿੱਧਰ ਭੱਜ ਗਈ। ਆ ਆਉਂਦੀ ਹੈ।
ਨਾ ਉਹ ਕੀ ਲੀੜੇ ਧੋਤੇ ਸੀ ਇਹ?
ਹੋਰ ਬੇਬੇ, ਕੀ ਹੋਇਆ ਇਹਨਾਂ ਨੂੰ?
ਨਿਖਰੇ ਤਾਂ ਇਹ ਭੋਰਾ ਨਹੀਂ ਹੈਗੇ, ਐਂ ਕਰ ਰੱਖੇ ਨੇ ਜਿਵੇਂ ਬੱਚਿਆਂ ਨੇ ਚੱਬੇ ਹੁੰਦੇ ਨੇ। ਚੱਜ।